ਦੇ ਨਾਲ ਨਾਜਾਇਜ਼ ਸਬੰਧਾਂ ਦੇ ਤੌਰ ਤੇ ਰਹਿ ਰਹੀ ਸੀ ਅਤੇ ਇਸ ਤੋਂ ਬਾਅਦ ਜਦੋਂ ਪਰਿਵਾਰਕ ਮੈਂਬਰਾਂ ਨੂੰ ਇਸ ਦਾ ਪਤਾ ਲੱਗਿਆ ਤਾਂ ਉਹਨਾਂ ਤੋਂ ਇਹ ਗੱਲ ਬਿਲਕੁਲ ਵੀ ਬਰਦਾਸ਼ਤ ਨਹੀਂ ਹੋਈ। ਮਾਨਸਾ ਬੁਢਲਾਡਾ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਨਾਜਾਇਜ਼ ਸਬੰਧਾਂ ਦੇ ਚਲਦੇ ਹੋਏ 19 ਸਾਲਾ ਕੁੜੀ ਅਤੇ 45 ਸਾਲ ਦੇ ਵਿਅਕਤੀ ਨੂੰ ਖਤਮ ਕੀਤਾ ਗਿਆ। ਦੱਸ ਦਈਏ ਕਿ ਲੜਕੀ ਦੇ ਪਿਤਾ ਤੇ ਵਿਅਕਤੀਆਂ ਦੇ ਪੁੱਤਰ ਨੇ ਖੇਤਾਂ ਦੇ ਵਿੱਚ ਬੁਲਾ ਕੇ ਤਿੰਨ ਹੋਰਨਾਂ ਦੇ ਨਾਲ ਮਿਲ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਦੋਹਾਂ ਨੂੰ ਖਤਮ ਕੀਤਾ ਹੈ। ਇਸ ਤੋਂ ਬਾਅਦ ਕਥਿਤ ਮੁਲਜ਼ਮ ਮ੍ਰਿਤਕ ਦੇਹਾਂ ਨੂੰ ਟਿਕਾਣੇ ਲਗਾਉਣ ਦੇ ਲਈ ਬੋਰੇ ਦੇ ਵਿੱਚ ਪਾ ਕੇ ਲੈ ਕੇ ਜਾ ਰਹੇ ਸਨ। ਇਸ ਮਾਮਲੇ ਦੇ ਵਿੱਚ ਥਾਣਾ ਬੋਹਾ ਦੀ ਪੁਲਿਸ ਨੇ ਮ੍ਰਿਤਕ ਲੜਕੀ ਦੇ ਪਿਤਾ ਅਤੇ ਮ੍ਰਿਤਕ ਵਿਅਕਤੀ ਦੇ ਪੁੱਤਰ ਸਮੇਤ ਪੰਜ ਦੇ ਖਿਲਾਫ ਇਹ ਕੇਸ ਦਰਜ ਕੀਤਾ ਹੈ ਅਤੇ ਮੁਲਜ਼ਮਾਂ ਦੀ ਭਾਲ ਜਾਰੀ ਹੈ। ਦੱਸ ਦਈਏ ਕਿ ਜਾਂਚ ਅਧਿਕਾਰੀ ਇੰਸਪੈਕਟਰ ਜਸਪ੍ਰੀਤ ਸਿੰਘ ਨੇ ਦੱਸਿਆ ਕਿ ਮੁੱਦਈ ਜਗਸੀਰ ਸਿੰਘ, ਕੌਂਸਲਰ ਵਾਸੀ ਵਾਰਡ ਨੰਬਰ 13 ਬੋਹਾ ਦੇ ਵੱਲੋਂ ਦਰਜ ਕਰਵਾਈ ਸ਼ਿਕਾਇਤ ਦੇ ਅਨੁਸਾਰ ਪਿਛਲੇ ਪਹਿਰ ਹੀ ਘਬਰਾਏ ਹੋਏ ਸੁਖਪਾਲ ਸਿੰਘ ਪੁੱਤਰ ਸੁਰਜਨ ਸਿੰਘ ਨੇ ਮੁੱਦਈ ਨੂੰ ਕੌਂਸਲਰ ਹੋਣ ਕਰਕੇ ਦੱਸਿਆ ਕਿ ਉਸ ਦੇ ਗੁਆਂਢੀ ਗੁਰਪ੍ਰੀਤ ਸਿੰਘ, ਜਿਸ ਦੀ ਉਮਰ ਕਰੀਬ 45 ਸਾਲ ਹੈ, ਉਸ ਦੀ ਕਿਸੇ ਲੜਕੀ ਗੁਰਪ੍ਰੀਤ ਕੌਰ, ਜਿਸ ਦੀ ਉਮਰ 19 ਸਾਲ ਦੀ ਹੈ, ਉਸ ਦੇ ਨਾਲ ਨਾਜਾਇਜ਼ ਸਬੰਧ ਹੋਣ ਕਰਕੇ ਕਿਤੇ ਬਾਹਰ ਰਹਿਣ ਲੱਗ ਪਿਆ। ਇਸ ਗੱਲ ਦੀ ਬਦਨਾਮੀ ਮੰਨ ਕੇ ਸੁਖਪਾਲ ਸਿੰਘ ਅਤੇ ਗੁਰਪ੍ਰੀਤ ਸਿੰਘ ਦੇ ਲੜਕੇ ਅਨਮੋਲਜੀਤ ਸਿੰਘ ਨੇ ਗੁਰਮਿੰਦਰ ਸਿੰਘ ਉਰਫ ਸਹਿਜਪ੍ਰੀਤ ਸਿੰਘ ਵਾਸੀ ਬੋਹਾ ਅਤੇ ਇੱਕ ਨਾਮਾਲੂਮ ਵਿਅਕਤੀ ਦੇ ਨਾਲ ਮਿਲ ਕੇ ਦੋਵਾਂ ਨੂੰ ਖਤਮ ਕਰ ਦਿੱਤਾ। ਪੂਰੀ ਸਾਜ਼ਿਸ਼ ਘੜੀ ਗਈ। 16 ਮਾਰਚ 2024 ਨੂੰ ਗੁਰਪ੍ਰੀਤ ਸਿੰਘ ਉਸ ਦੀ ਲੜਕੀ ਨੂੰ ਲੈ ਕੇ ਬੋਹਾ ਵਿਖੇ ਆਇਆ ਸੀ, ਜਿਸ ਦੇ ਤਹਿਤ ਉਕਤ ਸਾਰੇ ਮੁਲਜ਼ਮਾਂ ਨੇ ਉਹਨਾਂ ਦੋਹਾਂ ਦੀਆਂ ਮ੍ਰਿਤਕ ਦੇਹਾਂ ਨੂੰ ਬੋਰੇ ਦੇ ਵਿੱਚ ਪਾ ਕੇ ਚਿੱਟੇ ਰੰਗ ਦੀ ਗੱਡੀ ਦੇ ਵਿੱਚ ਪਾ ਲਿਆ ਅਤੇ ਟਿਕਾਣੇ ਲਗਾਉਣ ਦੇ ਲਈ ਲੈ ਕੇ ਗਏ। ਜਾਂਚ ਅਧਿਕਾਰੀ ਇੰਸਪੈਕਟਰ ਜਸਪ੍ਰੀਤ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਕਥਿਤ ਮੁਲਜ਼ਮ ਸੁਖਪਾਲ ਸਿੰਘ ਪੁੱਤਰ ਸੁਰਜਨ ਸਿੰਘ, ਮ੍ਰਿਤਕ ਦਾ ਪਿਤਾ ਅਨਮੋਲ ਜੋਤ ਸਿੰਘ ਪੁੱਤਰ ਗੁਰਪ੍ਰੀਤ ਸਿੰਘ, ਮ੍ਰਿਤਕ ਦਾ ਪੁੱਤਰ ਗੁਰਵਿੰਦਰ ਸਿੰਘ ਉਰਫ ਕੁੱਦਾ ਪੁੱਤਰ ਸੁਖਪਾਲ ਸਿੰਘ, ਸਹਿਜਪ੍ਰੀਤ ਸਿੰਘ ਪੁੱਤਰ ਹਰਪ੍ਰੀਤ ਸਿੰਘ ਵਾਸੀ ਬੋਹਾ ਅਤੇ ਇੱਕ ਨਾਮਾਲੂਮ ਵਿਅਕਤੀ ਦੇ ਖਿਲਾਫ ਇਹ ਕੇਸ ਦਰਜ ਹੋਇਆ। ਜਾਂਚ ਅਧਿਕਾਰੀਆਂ ਦੇ ਵੱਲੋਂ ਦੱਸਿਆ ਗਿਆ ਕਿ ਸਰਦੂਲਗੜ੍ਹ ਹਲਕੇ ਦੇ ਵਿੱਚ ਫੱਤਾ ਮਾਲੋਕਾ ਦੇ ਨੇੜਿਓਂ ਨਿਕਲਦੀ ਭਾਖੜਾ ਨਹਿਰ ਦੇ ਵਿੱਚੋਂ ਲੜਕੀ ਦੀ ਦੇਹ ਮਿਲੀ ਹੈ। ਉਹ ਗੁਰਪ੍ਰੀਤ ਕੌਰ ਦੀ ਹੈ ਤੇ ਉਸ ਦੇ ਸਬੰਧ ਦੇ ਵਿੱਚ ਹੀ ਸਰਦੂਲਗੜ੍ਹ ਹਸਪਤਾਲ ਆਏ ਹੋਏ ਨੇ। ਗੁਰਪ੍ਰੀਤ ਸਿੰਘ ਦੀ ਮ੍ਰਿਤਕ ਦੇਹ ਅਜੇ ਨਹੀਂ ਮਿਲੀ ਹੈ। ਬੇਹੱਦ ਹੀ ਡਰਾ ਦੇਣ ਵਾਲਾ ਇਹ ਮਾਮਲਾ, ਜਿੱਥੇ 19 ਸਾਲਾਂ ਤੇ 45 ਸਾਲ ਦਾ ਵਿਅਕਤੀ ਨਾਜਾਇਜ਼ ਸਬੰਧਾਂ ਦੇ ਚਲਦੇ ਇਕੱਠੇ ਰਹਿ ਰਹੇ ਸਨ ਅਤੇ ਉਹਨਾਂ ਦੇ ਹੀ ਪਰਿਵਾਰ ਨੂੰ ਇਹ ਗੱਲ ਰਾਸ ਨਹੀਂ ਆਈ। ਦੋਹਾਂ ਪਰਿਵਾਰਾਂ ਨੇ ਮਿਲ ਕੇ ਇਹ ਸਾਜ਼ਿਸ਼ ਰਚੀ ਅਤੇ ਮੌਤ ਦੇ ਘਾਟ ਉਤਾਰ ਦਿੱਤਾ।
ਸਾਡੇ ਕੋਲ 17 ਤਰੀਕ ਨੂੰ ਇੱਕ ਅਨਨੋਨ ਡੈੱਡ ਬੋਡੀ, ਜਿਹੜੀ ਫੀਮੇਲ ਲੇਡੀ ਦੀ ਡੈੱਡ ਬੋਡੀ ਆਈ ਸੀ, ਲਗਭਗ 20 ਕੁ ਸਾਲ ਉਮਰ ਹੋਏਗੀ। ਬਾਅਦ ਚ ਜਿਹੜੀ ਸ਼ਨਾਖਤ ਕਰ ਲਈ ਗਈ ਸੀ। ਪਰ ਜਿਵੇਂ ਕਿ ਸਾਨੂੰ ਪੁਲਿਸ ਦੇ ਪੇਪਰ ਰਿਸੀਵ ਹੋਏ ਤੇ ਉਹਨਾਂ ਦੇ ਵਿੱਚ ਫੋਰੈਂਸਿਕ ਐਕਸਪਰਟ ਦੀ ਲੋੜ ਬਣਦੀ ਹੈ, ਤਾਂ ਅਸੀਂ ਵੀ ਡੈੱਡ ਬੋਡੀ ਨੂੰ ਅੱਜ ਸਵੇਰੇ ਅੱਗੇ ਵੱਡੇ ਹਸਪਤਾਲ ਦੇ ਵਿੱਚ ਪੋਸਟਮਾਰਟਮ ਲਈ ਰੈਫਰ ਕਰ ਦਿੱਤੇ ਹੈ।
ਜਿਹੜਾ ਡਬਲ ਮਰਡਰ ਦਾ ਮਾਮਲਾ ਸਾਹਮਣੇ ਆਇਆ ਜੀ, ਇਹਦੇ 'ਚ ਅਸੀਂ ਮੁਕੱਦਮਾ ਦਰਜ ਕੀਤਾ। Jagsir Singh son of Sukhdev Singh, ward number 13 Boha ਦੇ ਬਿਆਨ ਉੱਪਰ ਮੁਕੱਦਮਾ ਦਰਜ ਕੀਤਾ, ਜਿਹਦੇ ਵਿੱਚ ਚਾਰ ਬਾਈ ਨੇਮ ਨੇ ਤੇ ਇੱਕ ਨਾਮਲੂਮ ਵਿਅਕਤੀ ਹੈ। ਰੇਡ ਕਰ ਰਹੇ ਹਾਂ, ਹਜੇ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੋਈ ਸਰ।
ਹਾਲੇ ਕਿਸੇ ਦੀ ਗ੍ਰਿਫਤਾਰੀ ਨਹੀਂ?
ਨਹੀਂ ਗ੍ਰਿਫਤਾਰੀ।
ਮਰਡਰ ਦਾ ਮੁੱਖ ਕਾਰਨ ਕੀ ਦੱਸਿਆ ਜਾ ਰਿਹਾ ਸਰ?
ਮਰਡਰ ਦਾ ਮੁੱਖ ਕਾਰਨ ਇਹ ਸੀਗਾ, ਜਿਹੜਾ ਗੁਰਪ੍ਰੀਤ ਸਿੰਘ ਸੀਗੇ ਸਰ ਤੇ ਗੁਰਪ੍ਰੀਤ ਕੌਰ ਦੀ, ਗੁਰਪ੍ਰੀਤ ਸਿੰਘ ਦੀ ਉਮਰ 45 ਸਾਲ ਸੀ ਤੇ ਉਹਦੀ 19 ਸਾਲ ਸੀ ਲੜਕੀ ਦੀ, ਤੇ ਗੁਰਪ੍ਰੀਤ ਸਿੰਘ ਦੀ ਮੈਰਿਜ ਹੋਈ ਹੋਈ ਸੀਗੀ ਤੇ ਇਹਦੇ ਲਿਵ ਇਨ ਰਿਲੇਸ਼ਨਸ਼ਿਪ 'ਚ ਇਹ ਤਲਵੰਡੀ ਰਹਿ ਰਹੇ ਸੀਗੇ ਤੇ ਉਹ ਆਪਣੀ ਜ਼ਮੀਨ ਵਗੈਰਾ 'ਚੋਂ ਵੀ ਹਿੱਸਾ ਮੰਗਦਾ ਸੀ, ਤਾਂ ਕਰਕੇ ਉਹਦੇ ਤੰਗ ਆ ਕੇ ਵੀ ਉਹਦੇ ਘਰਦਿਆਂ ਨੇ ਇਹਦਾ ਮਰਡਰ।
ਗੁਰਪ੍ਰੀਤ ਸਿੰਘ ਦੇ ਖਿਲਾਫ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ?
ਹਾਂਜੀ।
ਕੀ ਕੀ ਪਰਚਾ ਸਰ ਉਹ ਪਹਿਲਾਂ ਨਾ?
304 ਹੈ।
304 ਹੈ, ਠੀਕ।
ਸਾਡੇ ਕੋਲ 17 ਤਰੀਕ ਨੂੰ ਇੱਕ ਅਨਨੋਨ ਡੈੱਡ ਬੋਡੀ, ਜਿਹੜੀ ਫੀਮੇਲ ਲੇਡੀ ਦੀ ਡੈੱਡ ਬੋਡੀ ਆਈ ਸੀਗੀ, ਲਗਭਗ 20 ਕੁ ਸਾਲ ਉਮਰ ਹੋਏਗੀ। ਬਾਅਦ ਚ ਜਿਹੜੀ ਸ਼ਨਾਖਤ ਕਰ ਲਈ ਗਈ ਸੀ, ਪਰ ਜਿਵੇਂ ਕਿ ਸਾਨੂੰ ਪੁਲਿਸ ਦੇ ਉੱਪਰ ਰਿਸੀਵ ਹੋਏ ਤੇ ਉਹਨਾਂ ਦੇ ਵਿੱਚ ਫੋਰੈਂਸਿਕ ਐਕਸਪਰਟ ਦੀ ਲੋੜ ਬਣਦੀ ਹੈ, ਤਾਂ ਅਸੀਂ ਵੀ ਡੈੱਡ ਬੋਡੀ ਨੂੰ ਅੱਜ ਸਵੇਰੇ ਅੱਗੇ ਵੱਡੇ ਹਸਪਤਾਲ ਦੇ ਵਿੱਚ ਪੋਸਟਮਾਰਟਮ ਲਈ ਰੈਫਰ ਕਰ ਦਿੱਤੇ ਹੈ।
ਜਿਹੜਾ ਡਬਲ ਮਰਡਰ ਦਾ ਮਾਮਲਾ ਸਾਹਮਣੇ ਆਇਆ ਜੀ, ਇਹਦੇ 'ਚ ਅਸੀਂ ਮੁਕੱਦਮਾ ਦਰਜ ਕੀਤਾ। Jagsir Singh son of Sukhdev Singh, ward number 13 Boha ਦੇ ਬਿਆਨ ਉੱਪਰ ਮੁਕੱਦਮਾ ਦਰਜ ਕੀਤਾ, ਜਿਹਦੇ ਵਿੱਚ ਚਾਰ ਬਾਈ ਨੇਮ ਨੇ ਤੇ ਇੱਕ ਨਾਮਲੂਮ ਵਿਅਕਤੀ ਹੈ। ਰੇਡ ਕਰ ਰਹੇ ਹਾਂ, ਹਜੇ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੋਈ ਸਰ।
ਹਾਲੇ ਕਿਸੇ ਦੀ ਗ੍ਰਿਫਤਾਰੀ ਨਹੀਂ?
ਨਹੀਂ ਗ੍ਰਿਫਤਾਰੀ।
ਮਰਡਰ ਦਾ ਮੁੱਖ ਕਾਰਨ ਕੀ ਦੱਸਿਆ ਜਾ ਰਿਹਾ ਸਰ?
ਮਰਡਰ ਦਾ ਮੁੱਖ ਕਾਰਨ ਇਹ ਸੀਗਾ, ਜਿਹੜਾ ਗੁਰਪ੍ਰੀਤ ਸਿੰਘ ਸੀਗੇ ਸਰ ਤੇ ਗੁਰਪ੍ਰੀਤ ਕੌਰ ਦੀ, ਗੁਰਪ੍ਰੀਤ ਸਿੰਘ ਦੀ ਉਮਰ 45 ਸਾਲ ਸੀ ਤੇ ਉਹਦੀ 19 ਸਾਲ ਸੀ ਲੜਕੀ ਦੀ, ਤੇ ਗੁਰਪ੍ਰੀਤ ਸਿੰਘ ਦੀ ਮੈਰਿਜ ਹੋਈ ਹੋਈ ਸੀਗੀ ਤੇ ਇਹਦੇ ਲਿਵ ਇਨ ਰਿਲੇਸ਼ਨਸ਼ਿਪ 'ਚ ਇਹ ਤਲਵੰਡੀ ਰਹਿ ਰਹੇ ਸੀਗੇ ਤੇ ਉਹ ਆਪਣੀ ਜ਼ਮੀਨ ਵਗੈਰਾ 'ਚੋਂ ਵੀ ਹਿੱਸਾ ਮੰਗਦਾ ਸੀ, ਤਾਂ ਕਰਕੇ ਉਹਦੇ ਤੰਗ ਆ ਕੇ ਵੀ ਉਹਦੇ ਘਰਦਿਆਂ ਨੇ ਇਹਦਾ ਮਰਡਰ।
ਗੁਰਪ੍ਰੀਤ ਸਿੰਘ ਦੇ ਖਿਲਾਫ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ?
ਹਾਂਜੀ।
ਕੀ ਕੀ ਪਰਚਾ ਸਰ ਉਹ ਪਹਿਲਾਂ ਨਾ?
304 ਹੈ।
304 ਹੈ, ਠੀਕ।
ਪੰਜਾਬ ਦੇ ਵਿੱਚ ਅਜਿਹੀਆਂ ਘਟਨਾਵਾਂ ਤੇ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਨੇ, ਜਿੱਥੇ ਅਣਖ ਦੀ ਖਾਤਰ ਕਦੇ ਪਿਓ ਆਪਣੀ ਧੀ ਨੂੰ ਤੇ ਕਦੇ ਹੁਣ ਪੁੱਤਾਂ ਦੇ ਵੱਲੋਂ ਆਪਣੇ ਪਿਓ ਨੂੰ ਅਤੇ ਪਿਓ ਦੇ ਵੱਲੋਂ ਹੀ ਆਪਣੀ ਧੀ ਨੂੰ ਖਤਮ ਕੀਤਾ ਗਿਆ। ਦੋਹਾਂ ਜਣਿਆਂ ਦੀਆਂ ਮ੍ਰਿਤਕ ਦੇਹਾਂ ਪਤਾ ਲੱਗਿਆ ਕਿ ਨਹਿਰ ਦੇ ਵਿੱਚ ਸੁੱਟ ਦਿੱਤੀਆਂ ਗਈਆਂ ਸਨ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਐਕਸ਼ਨ ਲਿਆ ਗਿਆ ਤੇ ਇਸ ਬਾਬਤ ਜਾਣਕਾਰੀ ਜਿਹੜੀ ਹੁਣ ਤੱਕ ਇਕੱਠੀ ਹੋਈ ਹੈ, ਉਸ ਦੇ ਵਿੱਚ ਇਹੀ ਸਾਹਮਣੇ ਆਇਆ ਕਿ ਇਹ ਜਵਾਨ ਕੁੜੀ ਅਤੇ 45 ਕੁ ਸਾਲ ਦਾ ਇਹ ਵਿਅਕਤੀ ਜੋ ਕਿ ਆਂਢ ਗੁਆਂਢ ਦੇ ਵਿੱਚ ਰਹਿੰਦੇ ਸੀ, ਉੱਥੇ ਹੀ ਕੁੜੀ ਅਤੇ ਇਸ ਬੰਦੇ ਦੇ ਆਪਸ ਦੇ ਵਿੱਚ ਸਬੰਧ ਬਣ ਜਾਂਦੇ ਨੇ ਅਤੇ ਫਿਰ ਇਹ ਵਿਅਕਤੀ ਕੁੜੀ ਨੂੰ ਲੈ ਕੇ ਕਿਤੇ ਹੋਰ ਰਹਿਣ ਦੇ ਲਈ ਚਲਾ ਜਾਂਦਾ ਹੈ। ਮਾਂ-ਬਾਪ ਅਤੇ ਉਸ ਦਾ ਪਰਿਵਾਰ ਇਸ ਗੱਲ ਤੋਂ ਖਾਸਾ ਪਰੇਸ਼ਾਨ ਸੀ, ਜਿਨ੍ਹਾਂ ਦੇ ਵੱਲੋਂ ਦੋਹਾਂ ਨੂੰ ਇੱਕ ਥਾਂ 'ਤੇ ਬੁਲਾਇਆ ਗਿਆ ਅਤੇ ਉਸ ਤੋਂ ਬਾਅਦ ਜਾਨ ਲੈ ਲਈ ਗਈ।
ਇਹ ਸਾਰੀ ਖਬਰ ਸੁਣਨ ਤੋਂ ਬਾਅਦ ਤੁਸੀਂ ਕਿਸ ਨੂੰ ਸਹੀ ਸਮਝਦੇ ਹੋ, ਕਿਸ ਨੂੰ ਗਲਤ ਅਤੇ ਕੀ ਅਜਿਹਾ ਕਰਨਾ ਸਹੀ ਸੀ, ਜਿਵੇਂ ਕਿ ਇਸ ਵਿਅਕਤੀ ਦੇ ਵੱਲੋਂ ਜਵਾਨ ਕੁੜੀ ਦੇ ਨਾਲ ਸਬੰਧ ਬਣਾਏ ਗਏ ਅਤੇ ਦੂਸਰੇ ਪਾਸੇ ਜੋ ਕੁਝ ਵੀ ਪਰਿਵਾਰਕ ਮੈਂਬਰਾਂ ਨੇ ਕੀਤਾ, ਇਸ ਤੇ ਤੁਸੀਂ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟਾਂ ਦੇ ਰਾਹੀਂ ਸਾਡੇ ਤੱਕ ਜ਼ਰੂਰ ਪਹੁੰਚਾਓ।
ਸਾਡੇ ਕੋਲ 17 ਤਰੀਕ ਨੂੰ ਇੱਕ ਅਨਨੋਨ ਡੈੱਡ ਬੋਡੀ, ਜਿਹੜੀ ਫੀਮੇਲ ਲੇਡੀ ਦੀ ਡੈੱਡ ਬੋਡੀ ਆਈ ਸੀਗੀ, ਲਗਭਗ 20 ਕੁ ਸਾਲ ਉਮਰ ਹੋਏਗੀ। ਬਾਅਦ ਚ ਜਿਹੜੀ ਸ਼ਨਾਖਤ ਕਰ ਲਈ ਗਈ ਸੀ, ਪਰ ਜਿਵੇਂ ਕਿ ਸਾਨੂੰ ਪੁਲਿਸ ਦੇ ਉੱਪਰ ਰਿਸੀਵ ਹੋਏ ਤੇ ਉਹਨਾਂ ਦੇ ਵਿੱਚ ਫੋਰੈਂਸਿਕ ਐਕਸਪਰਟ ਦੀ ਲੋੜ ਬਣਦੀ ਹੈ, ਤਾਂ ਅਸੀਂ ਵੀ ਡੈੱਡ ਬੋਡੀ ਨੂੰ ਅੱਜ ਸਵੇਰੇ ਅੱਗੇ ਵੱਡੇ ਹਸਪਤਾਲ ਦੇ ਵਿੱਚ ਪੋਸਟਮਾਰਟਮ ਲਈ ਰੈਫਰ ਕਰ ਦਿੱਤੇ ਹੈ।
ਜਿਹੜਾ ਡਬਲ ਮਰਡਰ ਦਾ ਮਾਮਲਾ ਸਾਹਮਣੇ ਆਇਆ ਜੀ, ਇਹਦੇ 'ਚ ਅਸੀਂ ਮੁਕੱਦਮਾ ਦਰਜ ਕੀਤਾ। Jagsir Singh son of Sukhdev Singh, ward number 13 Boha ਦੇ ਬਿਆਨ ਉੱਪਰ ਮੁਕੱਦਮਾ ਦਰਜ ਕੀਤਾ, ਜਿਹਦੇ ਵਿੱਚ ਚਾਰ ਬਾਈ ਨੇਮ ਨੇ ਤੇ ਇੱਕ ਨਾਮਲੂਮ ਵਿਅਕਤੀ ਹੈ। ਰੇਡ ਕਰ ਰਹੇ ਹਾਂ, ਹਜੇ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੋਈ ਸੀ।
ਹਾਲੇ ਕਿਸੇ ਦੀ ਗ੍ਰਿਫਤਾਰੀ ਨਹੀਂ?
ਨਹੀਂ ਗ੍ਰਿਫਤਾਰੀ।
ਮਰਡਰ ਦਾ ਮੁੱਖ ਕਾਰਨ ਕੀ ਦੱਸਿਆ ਜਾ ਰਿਹਾ ਸਰ?
ਮਰਡਰ ਦਾ ਮੁੱਖ ਕਾਰਨ ਇਹ ਸੀਗਾ, ਜਿਹੜਾ ਗੁਰਪ੍ਰੀਤ ਸਿੰਘ ਸੀਗਾ ਸਰ ਤੇ ਗੁਰਪ੍ਰੀਤ ਕੌਰ ਦੀ, ਗੁਰਪ੍ਰੀਤ ਸਿੰਘ ਦੀ ਉਮਰ 45 ਸਾਲ ਸੀ ਤੇ ਉਹਦੀ 19 ਸਾਲ ਸੀ ਲੜਕੀ ਦੀ, ਤੇ ਗੁਰਪ੍ਰੀਤ ਸਿੰਘ ਦੀ ਮੈਰਿਜ ਹੋਈ ਹੋਈ ਸੀਗੀ ਤੇ ਇਹਦੇ ਲਿਵ ਇਨ ਰਿਲੇਸ਼ਨਸ਼ਿਪ 'ਚ ਇਹ ਤਲਵੰਡੀ ਰਹਿ ਰਹੇ ਸੀਗੇ, ਤੇ ਉਹ ਆਪਣੀ ਜ਼ਮੀਨ ਵਗੈਰਾ 'ਚੋਂ ਵੀ ਹਿੱਸਾ ਮੰਗਦਾ ਸੀ, ਤਾਂ ਕਰਕੇ ਉਹਦੇ ਤੰਗ ਆ ਕੇ ਵੀ ਉਹਦੇ ਘਰਦਿਆਂ ਨੇ ਇਹਦਾ।
ਗੁਰਪ੍ਰੀਤ ਸਿੰਘ ਦੇ ਖਿਲਾਫ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ?
ਹਾਂਜੀ।
ਕੀ ਕੀ ਪਰਚਾ ਸਰ ਉਹ ਪਹਿਲਾਂ?
304 ਹੈ।
304 ਹੈ, ਠੀਕ।